Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਰਾਜੀਵ ਸ਼ਰਮਾ। ਕੱਲ ਖਨੌਰੀ ਬਾਰਡਰ ਤੇ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ, ਕਿਸਾਨ ਵੀਰ ਦੀ ਮੌਤ ਹੋ ਜਾਂਦੀ ਹੈ ਮਨਜੀਤ ਸਿੰਘ ਦੀ ਹਾਰਟ ਅਟੈਕ ਆਉਣ ਨਾਲ। ਸੋ ਖਨੌਰੀ ਬਾਰਡਰ ਵਿਖੇ ਮੌਜੂਦ ਹਾਂ, ਇੱਥੇ ਸ਼ੋਕ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ ਕਿਸਾਨ ਵੀਰਾਂ ਵਿੱਚ। ਸੋ ਪ੍ਰਧਾਨ ਜੀ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੈਂ ਲਖਵਿੰਦਰ ਸਿੰਘ ਔਲਖ, ਭਾਰਤੀ ਕਿਸਾਨ ਏਕਤਾ ਬੀਕੇ ਦਾ ਸੂਬਾ ਪ੍ਰਧਾਨ ਹਰਿਆਣਾ ਦਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਪੰਜ ਮੈਂਬਰੀ ਕੋਆਰਡੀਨੇਸ਼ਨ ਕਮੇਟੀ ਦਾ ਮੈਂਬਰ ਹਾਂ।
ਕਿਸ ਤਰ੍ਹਾਂ ਦੇਖਦੇ ਹੋ, ਕਿਸਾਨ ਦੀ ਮੌਤ ਹੋਈ ਹੈ ਕੱਲ?
2 ਦਿਨ ਪਹਿਲੋਂ ਸ਼ੰਭੂ ਬਾਰਡਰ ਤੇ ਇੱਕ ਕਿਸਾਨ ਦੀ ਗਈ, ਗਿਆਨ ਸਿੰਘ ਦੀ, ਉਹ ਵੀ 63 ਸਾਲ ਦੇ ਕਰੀਬ ਦੀ ਉਮਰ ਦਾ ਸੀ। ਇੱਥੇ ਮਨਜੀਤ ਸਿੰਘ ਜੀ ਘੰਗਥਲਾ ਪਟਿਆਲੇ ਵਾਲੇ, ਉਹਨਾਂ ਦੀ ਮੌਤ ਹੋਈ, 65 ਸਾਲ ਦੀ ਉਮਰ ਹੈ। ਉਹਨਾਂ ਦੀ ਅਥਰੂ ਗੈਸ ਦੇ ਧੂਏ ਨਾਲ ਹੋਈ ਸੀ, ਹਾਰਟ ਫੇਲ ਹੋਇਆ ਸੀ। ਇਹਨਾਂ ਦਾ ਵੀ ਇੱਥੇ ਹਾਰਟ ਫੇਲ ਦੇ ਨਾਲ ਅਜੇ ਮੈਡੀਕਲ ਰਿਪੋਰਟ ਆਉਂਦੀ ਹੈ, ਪਤਾ ਚੱਲ ਜਾਂਦਾ ਹੈ। ਤੇ ਦੋ ਜਾਨਾਂ ਗਈਆਂ, ਸੈਂਕੜੇ ਕਿਸਾਨ ਫੱਟੜ ਹੋਏ ਆ, ਕਈਆਂ ਦੀਆਂ ਲੱਤ ਚਲੀ ਗਈ, ਕਿਸੇ ਦੀ ਬਾਂਹ ਚਲੀ ਗਈ, ਕਿਸੇ ਦੀ ਅੱਖ ਚਲੀ ਗਈ। ਇੱਕ ਵਾਰ ਕਹਿੰਦੇ ਵੀ ਇਹ ਤੇ ਪੰਜਾਬ ਹਰਿਆਣੇ ਵਾਲੇ ਆ। ਅਸੀਂ ਕਹਿੰਦੇ ਵੀ ਜਦੋਂ ਅੰਗਰੇਜ਼ਾਂ ਤੋਂ ਭਾਰਤ ਨੂੰ ਆਜ਼ਾਦ ਕਰਵਾਇਆ ਸੀ, ਉਹ ਕੱਲਾ ਪੰਜਾਬ ਤੇ ਹਰਿਆਣਾ ਆਜ਼ਾਦ ਨਹੀਂ ਕਰਾਇਆ ਸੀ ਨਾ, ਉਹ ਪੂਰੇ ਦੇਸ਼ ਵਾਸਤੇ ਲੜੇ ਸੀ ਨਾ, ਤੇ ਬਹੁ ਗਿਣਤੀ ਤੇ ਇਹੀ ਲੋਕ ਸੀ ਨਾ। ਤੇ ਅਸੀਂ ਇਹ ਮੰਗ ਕੀ ਰਹੇ ਹਾਂ? ਅਸੀਂ ਇਹੀ ਮੰਗ ਰਹੇ ਹਾਂ, ਸਾਡੇ ਮੰਨੀਆਂ ਹੋਈਆਂ ਮੰਗਾਂ ਨੂੰ ਦੇ ਦਿਓ। ਇਸ ਵਾਰੀ ਇੱਕ ਵੱਡੀ ਗੱਲ ਹੈ, ਇਸ ਵਾਰੀ ਜਿਹੜਾ ਤੁਸੀਂ ਤੇ ਵੀਰ ਜਿਹੜੇ ਹੈਗੇ ਹੋ, ਤੁਸੀਂ ਤੇ ਪਹਿਲਾਂ ਵੀ ਕਿਸਾਨ ਅੰਦੋਲਨ ਚਲਾਉਂਦੇ ਸੀ, ਦੇਖ ਹੁੰਦੇ ਸੀ, ਜਨਤਾ ਤੱਕ ਲੈ ਕੇ ਜਾਂਦੇ ਸੀ, ਸੱਚ ਨੂੰ ਸੱਚ ਦਿਖਾਉਂਦੇ ਸੀ। ਲੇਕਿਨ ਇਸ ਵਾਰੀ ਪੂਰਾ ਮੀਡੀਆ ਜਿਹੜਾ ਹੈ, ਇਸ ਕਿਸਾਨ ਅੰਦੋਲਨ ਦੀ ਸੱਚ ਦੀ ਆਵਾਜ਼ ਨੂੰ ਵਿਖਾ ਰਿਹਾ ਹੈ। ਅਸੀਂ ਕਹਿੰਦੇ ਵੀ ਸਾਡੇ 'ਚ ਕਮੀਆਂ, ਕੋਈ ਗੱਲ ਨਹੀਂ, ਕਿਸੇ ਕਿਸਾਨ ਦੇ ਵਿੱਚ ਕਮੀਆਂ ਦਿਖਾ ਦਿਓ। ਤੇ ਅੱਜ ਜਿਹੜੀ ਹੈਗੀ 19 ਤਰੀਕ ਹੈ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੇ ਹਰਿਆਣੇ ਨੂੰ ਅਪੀਲ ਕਰਦੇ ਹਾਂ, ਕੱਲ ਨੂੰ ਵਹੀਰਾਂ ਘੱਤਦੇ ਹੋਏ ਜੋ ਇੱਥੇ ਆ ਸਕਦੇ ਇੱਥੇ ਆ ਜਾਓ, ਅੱਗੇ ਆ ਸਕਦੇ ਅੱਗੇ ਆ ਜਾਓ। 20 ਤਰੀਕ ਤੱਕ ਪੂਰੇ ਦਾ ਪੂਰਾ ਹਰਿਆਣਾ ਤੇ ਪੰਜਾਬ ਇਹਨਾਂ ਦੋਨਾਂ ਬਾਰਡਰਾਂ ਦੇ ਅੱਗੇ ਪਿੱਛੇ ਹੋਣਾ ਚਾਹੀਦਾ ਹੈ। 21 ਤਰੀਕ ਨੂੰ 11 ਵਜੇ ਦਾ ਐਲਾਨ ਹੈ। ਥੋੜੀ ਦੇਰ ਨੂੰ ਸਾਡੀ ਸ਼ੰਭੂ ਬਾਰਡਰ ਦੀ ਮੀਟਿੰਗ ਚੱਲ ਰਹੀ ਹੈ, 10:30 ਵਜੇ ਸਾਡੀ ਇਸ ਖਨੌਰੀ ਬਾਰਡਰ ਤੇ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚ ਵੀ ਐਲਾਨ ਕਰ ਦਾਂਗੇ। ਦੇਖੋ ਭਰਾਵੋ, ਜਿਹੜੇ ਘਰੇ ਬੈਠੇ ਹੋ, ਤੁਸੀਂ ਦੇਖ ਰਹੇ ਹੋ, ਨੈਟ ਬੰਦ ਆ, ਫਿਰ ਵੀ ਜਿਹੜਾ ਵੀ ਜਿੱਥੋਂ ਤੱਕ ਤੁਹਾਡੀ ਖਬਰ ਪਹੁੰਚਦੀ ਹੈ, ਅਗਰ ਅੱਜ ਦਬ ਗਿਆ ਕਿਸਾਨ ਤੇ ਜ਼ਿੰਦਗੀ ਭਰ ਫਿਰ ਦੁਬਾਰਾ ਤੋਂ ਕਿਸਾਨ ਉੱਠ ਨਹੀਂ ਪਾਊਗਾ, ਆਪਣੀ ਮੰਗਾਂ ਨੂੰ ਰੱਖ ਨਹੀਂ ਪਾਊਗਾ।
ਪ੍ਰਧਾਨ ਜੀ, ਮਨਜੀਤ ਸਿੰਘ ਜੀ ਦੇ ਪਰਿਵਾਰਕ ਮੈਂਬਰਾਂ ਨਾਲ ਰਾਬਤਾ ਕਾਇਮ ਹੋਇਆ? ਕਿਵੇਂ ਸ਼ੋਕ ਦੀ ਲਹਿਰ ਹੈ, ਤੁਸੀਂ ਗੱਲਬਾਤ ਕੀਤੀ ਉਹਨਾਂ ਨਾਲ?
ਦੇਖੋ, ਹੁਣੇ ਇਸੇ ਵਾਸਤੇ ਮੀਟਿੰਗ ਬੁਲਾਈ ਸੀ 10:30 ਵਜੇ, ਬੁਲਾ ਕੇ ਜਾਂ ਤੇ ਉੱਥੇ ਜਾਵਾਂਗੇ ਜਾਂ ਉਹਨਾਂ ਦਾ ਪਾਰਥਿਕ ਸਰੀਰ ਇੱਥੇ ਲਿਆ ਕੇ ਉਹਨਾਂ ਦਾ ਕਰਕੇ ਜੋ ਵੀ ਹੁਣ ਥੋੜੀ ਦੇਰ ਨੂੰ ਅਸੀਂ 10:30 ਤੱਕ ਇਹਦਾ ਫੈਸਲਾ ਕਰਾਂਗੇ। ਉਸ ਤੋਂ ਬਾਅਦ ਤੁਹਾਡੇ ਮੀਡੀਆ ਦੇ ਰਾਹੀਂ ਵੀ ਜਨਤਾ ਨੂੰ ਦੱਸਾਂਗੇ। ਤੇ ਫਿਰ ਤੋਂ ਮੇਰੇ ਹੱਥ ਬੰਨ੍ਹ ਕੇ ਅਪੀਲ ਹੈ ਸਾਡੇ ਕਿਸਾਨ ਤੇ ਮਜ਼ਦੂਰ ਸਮਾਜ ਨੂੰ, ਭਰਾਵੋ ਆਜੋ, ਕਿੰਨਿਆਂ ਕੁ ਦਾ ਜਿਹੜਾ ਹੈ ਆਪਾਂ ਸ਼ਹੀਦੀਆਂ ਲਵਾਂਗੇ, ਆਜੋ ਸਾਰੇ ਮਿਲ ਕੇ ਇਸ ਜਿਹੜਾ ਅਸੀਂ ਮੰਨੀਆਂ ਹੋਈਆਂ ਮੰਗਾਂ ਨੂੰ ਮਨਾਉਣ ਚੱਲੇ ਆ, ਉਹਨਾਂ ਨੂੰ ਮਨਾ ਲਈਏ ਤੇ ਆਪਣੇ ਗਿਲੇ ਸ਼ਿਕਵੇ।
Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਰਾਜੀਵ ਸ਼ਰਮਾ। ਕੱਲ ਖਨੌਰੀ ਬਾਰਡਰ ਤੇ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ, ਕਿਸਾਨ ਵੀਰ ਦੀ ਮੌਤ ਹੋ ਜਾਂਦੀ ਹੈ ਮਨਜੀਤ ਸਿੰਘ ਦੀ ਹਾਰਟ ਅਟੈਕ ਆਉਣ ਨਾਲ। ਸੋ ਖਨੌਰੀ ਬਾਰਡਰ ਵਿਖੇ ਮੌਜੂਦ ਹਾਂ, ਇੱਥੇ ਸ਼ੋਕ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ ਕਿਸਾਨ ਵੀਰਾਂ ਵਿੱਚ। ਸੋ ਪ੍ਰਧਾਨ ਜੀ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੈਂ ਲਖਵਿੰਦਰ ਸਿੰਘ ਔਲਖ, ਭਾਰਤੀ ਕਿਸਾਨ ਏਕਤਾ ਬੀਕੇ ਦਾ ਸੂਬਾ ਪ੍ਰਧਾਨ ਹਰਿਆਣਾ ਦਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਪੰਜ ਮੈਂਬਰੀ ਕੋਆਰਡੀਨੇਸ਼ਨ ਕਮੇਟੀ ਦਾ ਮੈਂਬਰ ਹਾਂ।
ਕਿਸ ਤਰ੍ਹਾਂ ਦੇਖਦੇ ਹੋ ਕਿਸਾਨ ਦੀ ਮੌਤ ਹੋਈ ਹੈ ਕੱਲ?
2 ਦਿਨ ਪਹਿਲੋਂ ਸ਼ੰਭੂ ਬਾਰਡਰ ਤੇ ਇੱਕ ਕਿਸਾਨ ਦੀ ਗਈ, ਗਿਆਨ ਸਿੰਘ ਦੀ, ਉਹ ਵੀ 63 ਸਾਲ ਦੇ ਕਰੀਬ ਦੀ ਉਮਰ ਦਾ ਸੀ। ਇੱਥੇ ਮਨਜੀਤ ਸਿੰਘ ਜੀ ਘੰਗਥਲਾ ਪਟਿਆਲੇ ਵਾਲੇ, ਉਹਨਾਂ ਦੀ ਮੌਤ ਹੋਈ, 65 ਸਾਲ ਦੀ ਉਮਰ ਹੈ। ਉਹਨਾਂ ਦੀ ਅਥਰੂ ਗੈਸ ਦੇ ਧੂੰਏਂ ਨਾਲ ਹੋਈ ਸੀ, ਹਾਰਟ ਫੇਲ ਹੋਇਆ ਸੀ। ਇਹਨਾਂ ਦਾ ਵੀ ਇੱਥੇ ਹਾਰਟ ਫੇਲ ਦੇ ਨਾਲ ਅਜੇ ਮੈਡੀਕਲ ਰਿਪੋਰਟ ਆਉਂਦੀ ਹੈ, ਪਤਾ ਚੱਲ ਜਾਂਦਾ ਹੈ। ਤੇ ਦੋ ਜਾਨਾਂ ਗਈਆਂ, ਸੈਂਕੜੇ ਕਿਸਾਨ ਫੱਟੜ ਹੋਏ ਆ, ਕਈਆਂ ਦੀਆਂ ਲੱਤ ਚਲੀ ਗਈ, ਕਿਸੇ ਦੀ ਬਾਂਹ ਚਲੀ ਗਈ, ਕਿਸੇ ਦੀ ਅੱਖ ਚਲੀ ਗਈ। ਇੱਕ ਵਾਰ ਕਹਿੰਦੇ ਵੀ ਇਹ ਤੇ ਪੰਜਾਬ ਹਰਿਆਣੇ ਵਾਲੇ ਆ। ਅਸੀਂ ਕਹਿੰਦੇ ਵੀ ਜਦੋਂ ਅੰਗਰੇਜ਼ਾਂ ਤੋਂ ਭਾਰਤ ਨੂੰ ਆਜ਼ਾਦ ਕਰਵਾਇਆ ਸੀ, ਉਹ ਕੱਲਾ ਪੰਜਾਬ ਤੇ ਹਰਿਆਣਾ ਆਜ਼ਾਦ ਨਹੀਂ ਕਰਾਇਆ ਸੀ ਨਾ, ਉਹ ਪੂਰੇ ਦੇਸ਼ ਵਾਸਤੇ ਲੜੇ ਸੀ ਨਾ, ਤੇ ਬਹੁ ਗਿਣਤੀ ਤੇ ਇਹੀ ਲੋਕ ਸੀ ਨਾ। ਤੇ ਅਸੀਂ ਇਹ ਮੰਗ ਕੀ ਰਹੇ ਹਾਂ? ਅਸੀਂ ਇਹੀ ਮੰਗ ਰਹੇ ਹਾਂ, ਸਾਡੇ ਮੰਨੀਆਂ ਹੋਈਆਂ ਮੰਗਾਂ ਨੂੰ ਦੇ ਦਿਓ। ਇਸ ਵਾਰੀ ਇੱਕ ਵੱਡੀ ਗੱਲ ਹੈ, ਇਸ ਵਾਰੀ ਜਿਹੜਾ ਤੁਸੀਂ ਤੇ ਵੀਰ ਜਿਹੜੇ ਹੈਗੇ ਹੋ, ਤੁਸੀਂ ਤੇ ਪਹਿਲਾਂ ਵੀ ਕਿਸਾਨ ਅੰਦੋਲਨ ਚਲਾਉਂਦੇ ਸੀ, ਦੇਖਦੇ ਸੀ, ਜਨਤਾ ਤੱਕ ਲੈ ਕੇ ਜਾਂਦੇ ਸੀ, ਸੱਚ ਨੂੰ ਸੱਚ ਦਿਖਾਉਂਦੇ ਸੀ। ਲੇਕਿਨ ਇਸ ਵਾਰੀ ਪੂਰਾ ਮੀਡੀਆ ਜਿਹੜਾ ਹੈ, ਇਸ ਕਿਸਾਨ ਅੰਦੋਲਨ ਦੀ ਸੱਚ ਦੀ ਆਵਾਜ਼ ਨੂੰ ਵਿਖਾ ਰਿਹਾ। ਅਸੀਂ ਕਹਿੰਦੇ ਵੀ ਸਾਡੇ 'ਚ ਕਮੀਆਂ, ਕੋਈ ਗੱਲ ਨਹੀਂ, ਕਿਸੇ ਕਿਸਾਨ ਦੇ ਵਿੱਚ ਕਮੀਆਂ ਦਿਖਾ ਦਿਓ। ਤੇ ਅੱਜ ਜਿਹੜੀ ਹੈਗੀ 19 ਤਰੀਕ ਹੈ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੇ ਹਰਿਆਣੇ ਨੂੰ ਅਪੀਲ ਕਰਦੇ ਹਾਂ, ਕੱਲ ਨੂੰ ਵਹੀਰਾਂ ਘੱਤਦੇ ਹੋਏ ਜੋ ਇੱਥੇ ਆ ਸਕਦੇ ਇੱਥੇ ਆ ਜਾਓ, ਅੱਗੇ ਆ ਸਕਦੇ ਅੱਗੇ ਆ ਜਾਓ। 20 ਤਰੀਕ ਤੱਕ ਪੂਰੇ ਦਾ ਪੂਰਾ ਹਰਿਆਣਾ ਤੇ ਪੰਜਾਬ ਇਹਨਾਂ ਦੋਨਾਂ ਬਾਰਡਰਾਂ ਦੇ ਅੱਗੇ ਪਿੱਛੇ ਹੋਣਾ ਚਾਹੀਦਾ ਹੈ। 21 ਤਰੀਕ ਨੂੰ 11 ਵਜੇ ਦਾ ਐਲਾਨ ਹੈ। ਥੋੜੀ ਦੇਰ ਨੂੰ ਸਾਡੀ ਸ਼ੰਭੂ ਬਾਰਡਰ ਦੀ ਮੀਟਿੰਗ ਚੱਲ ਰਹੀ ਹੈ, 10:30 ਵਜੇ ਸਾਡੀ ਇਸ ਖਨੌਰੀ ਬਾਰਡਰ ਤੇ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚ ਵੀ ਐਲਾਨ ਕਰ ਦਾਂਗੇ। ਦੇਖੋ ਭਰਾਵੋ, ਜਿਹੜੇ ਘਰੇ ਬੈਠੇ ਹੋ, ਤੁਸੀਂ ਦੇਖ ਰਹੇ ਹੋ, ਨੈਟ ਬੰਦ ਆ, ਫਿਰ ਵੀ ਜਿਹੜਾ ਵੀ ਜਿੱਥੋਂ ਤੱਕ ਤੁਹਾਡੀ ਖਬਰ ਪਹੁੰਚਦੀ ਹੈ, ਅਗਰ ਅੱਜ ਦਬ ਗਿਆ ਕਿਸਾਨ ਤੇ ਜ਼ਿੰਦਗੀ ਭਰ ਫਿਰ ਦੁਬਾਰਾ ਤੋਂ ਕਿਸਾਨ ਉੱਠ ਨਹੀਂ ਪਾਊਗਾ, ਆਪਣੀ ਮੰਗਾਂ ਨੂੰ ਰੱਖ ਨਹੀਂ ਪਾਊਗਾ।
ਪ੍ਰਧਾਨ ਜੀ, ਮਨਜੀਤ ਸਿੰਘ ਜੀ ਦੇ ਪਰਿਵਾਰਕ ਮੈਂਬਰਾਂ ਨਾਲ ਰਾਬਤਾ ਕਾਇਮ ਹੋਇਆ? ਕਿਵੇਂ ਸ਼ੋਕ ਦੀ ਲਹਿਰ ਹੈ, ਤੁਸੀਂ ਗੱਲਬਾਤ ਕੀਤੀ ਉਹਨਾਂ ਨਾਲ?
ਦੇਖੋ, ਹੁਣੇ ਇਸੇ ਵਾਸਤੇ ਮੀਟਿੰਗ ਬੁਲਾਈ ਸੀ 10:30 ਵਜੇ, ਬੁਲਾ ਕੇ ਜਾਂ ਤੇ ਉੱਥੇ ਜਾਵਾਂਗੇ ਜਾਂ ਉਹਨਾਂ ਦਾ ਪਾਰਥਿਕ ਸਰੀਰ ਇੱਥੇ ਲਿਆ ਕੇ ਉਹਨਾਂ ਦਾ ਕਰਕੇ ਜੋ ਵੀ ਹੁਣ ਥੋੜੀ ਦੇਰ ਨੂੰ ਅਸੀਂ 10:30 ਤੱਕ ਇਹਦਾ ਫੈਸਲਾ ਕਰਾਂਗੇ। ਉਸ ਤੋਂ ਬਾਅਦ ਤੁਹਾਡੇ ਮੀਡੀਆ ਦੇ ਰਾਹੀਂ ਵੀ ਜਨਤਾ ਨੂੰ ਦੱਸਾਂਗੇ। ਤੇ ਫਿਰ ਤੋਂ ਮੇਰੇ ਹੱਥ ਬੰਨ੍ਹ ਕੇ ਅਪੀਲ ਹੈ ਸਾਡੇ ਕਿਸਾਨ ਤੇ ਮਜ਼ਦੂਰ ਸਮਾਜ ਨੂੰ, ਭਰਾਵੋ ਆਜੋ, ਕਿੰਨਿਆਂ ਕੁ ਦਾ ਜਿਹੜਾ ਹੈ ਆਪਾਂ ਸ਼ਹੀਦੀਆਂ ਲਵਾਂਗੇ, ਆਜੋ ਸਾਰੇ ਮਿਲ ਕੇ ਇਸ ਜਿਹੜਾ ਅਸੀਂ ਮੰਨੀਆਂ ਹੋਈਆਂ ਮੰਗਾਂ ਨੂੰ ਮਨਾਉਣ ਚੱਲੇ ਆ, ਉਹਨਾਂ ਨੂੰ ਮਨਾ ਲਈਏ ਤੇ ਆਪਣੇ ਗਿਲੇ ਸ਼ਿਕਵੇ।